Fazilka ਦੇ ਜਲਾਲਾਬਾਦ ਤੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਮਹਿੰਦਰ ਸਿੰਘ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਬਲਾਕ ਪ੍ਰਧਾਨਾਂ ਦੇ ਨਾਲ ਸੋਧੇਬਾਜ਼ੀ ਕਰਦੇ ਹੋਏ ਸੁਣਾਈ ਦੇ ਰਹੇ ਨੇ। ਇਸ ਆਡੀਓ ਦੇ ਬਾਰੇ ਜਦੋਂ ਚੇਅਰਮੈਨ ਮਹਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਆਵਾਜ਼ ਉਹਨਾਂ ਦੀ ਨਹੀਂ ਹੈ, ਇਹ ਫੇਕ ਆਡੀਓ ਹੈ। ਇਸ ਆਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਬ੍ਰਦਰ, ਕੀ ਹਾਲ ਹੈ ਜੀ?
ਹਾਂ ਵਧੀਆ ਭਰਾ।
ਅੱਛਾ, ਮੈਂ ਕਿਹਾ ਵੀ ਇੱਧਰ ਬਾਰਡਰ ਪੱਟੀ ਤੇ ਲਗਭਗ ਬੰਦੇ ਤਿਆਰ ਨੇ, ਪੰਚਾਇਤ ਮੈਂਬਰ ਵੀ ਤਿਆਰ ਨੇ, ਸਰਪੰਚ ਵੀ ਤਿਆਰ।
ਪੂਰਾ ਕਰਾਓ ਗੱਲਬਾਤ, ਕਰਾਓ ਕਰਾਓ, ਮੈਂ ਤਾਂ ਅੱਜ ਕਰੀ ਜਾਂਦਾ ਸਾਰੇ, ਜੇ ਤੁਸੀਂ ਗੱਲ ਕਰਾਉਣੀ ਤੁਸੀਂ ਕਰਾਓ। ਮੈਂ ਅੱਜ ਉਹ ਕਰਾ ਲਿਆ ਆਪਣੇ ਵਾਲਾ ਫੂਲੇ ਵਾਲਾ ਸਰਪੰਚ,
ਦੱਸੋ। ਹਾਂਜੀ।
ਫੂਲੇ ਵਾਲਾ ਅੱਜ ਜੁਆਇਨ ਕਰ ਗਿਆ ਆਪਾਂ ਨੂੰ।
ਲੈ, ਗੁੱਡ ਗੁੱਡ। ਅੱਛਾ, ਤੇ ਢਾਣੀ ਨੱਥਾ ਸਿੰਘ ਵਾਲਾ
ਹਾਂ ਹੁਣ ਮੈਂ ਉੱਥੋਂ ਹੀ ਆਇਆ, ਉਹ ਗੱਲਬਾਤ ਚੱਲੀ ਜਾਂਦੀ ਆ, ਤੁਸੀਂ ਕਰਨੀ ਤੁਸੀਂ ਕਰ ਲਓ।
ਕਰ ਲੈਂਦੇ ਆ, ਬੰਦੇ ਨਾ ਪ੍ਰਪੇਅਰ ਹੈ। ਇੱਕ ਉਹ ਸੁਖੇਰੇ ਦੇ ਵੀ ਤਿਆਰ ਹੈ, ਇੱਕ ਢਾਣੀ ਜਿਹੜੀ ਪ੍ਰੇਮ ਸਿੰਘ ਉਹ ਵੀ ਤਿਆਰ ਹੈ।
ਕਰ ਲਓ।
ਠੀਕ ਹੈ।
ਢਾਣੀ ਪ੍ਰੇਮ ਵਾਲੇ ਦੂਜੇ ਤਾਂ ਰਲ ਗਏ ਕੱਲ, ਤੁਹਾਡੇ ਸਰਪੰਚ ਰਲਾ ਦਿਓ।
ਅੱਛਾ, ਸਰਪੰਚ ਨਹੀਂ ਰਲਦਾ, ਮੈਂਬਰ ਲਾ ਦਿੰਦੇ ਆ ਆਪਾਂ।
ਹਾਂ ਮੈਂਬਰ ਕੱਲ, ਹਾਂ ਕੁਛ ਤਾਂ ਆਏ ਸੀ ਕੱਲ, ਉਹ ਕੰਬੋਜ ਜੇ ਲੈ ਕੇ ਆਏ ਸੀ ਨਾਲ ਆਪਣੇ ਵਾਲੇ 3-4।
ਨਹੀਂ, ਉਹ ਮੈਂਬਰ ਨਹੀਂ ਹੈਗੇ ਸੀ, ਮੈਂਬਰ ਤਾਂ ਦੂਜੇ ਬੰਦੇ ਦੇ ਨਾਲ ਆ, ਗੁਰਮੀਤ ਹੈ।
ਹਾਂ ਹਾਂ ਤੇ ਕਰ ਦਿਓ ਗੱਲ ਉਹਨਾਂ ਨਾਲ, ਸੈਟਿੰਗ ਆਪਾਂ ਰਲਾ ਲੈਨੇ।
ਹਾਂ, ਉਹ ਵੀ ਰਲਾ ਦੋ, ਬੰਦੇ ਕਾਫੀ ਤਿਆਰ ਹੈ, ਤੁਹਾਡੇ ਵੱਲੋਂ ਟਾਈਮ ਦਿੱਤਾ ਜਾਵੇ ਤਦੇ ਹੀ।
ਮੈਂ ਬਾਈ ਤੂੰ ਦੱਸਣਾ ਹੈ, ਮੈਂ ਤਾਂ ਹੁਣ ਰਲਾਈ ਜਾਂਦਾ, ਮੈਂ ਤਾਂ ਅੱਜ ਵੀ ਰਲਾਈ ਜਾਂਦਾ ਸਾਰੇ ਆ।
ਹਾਂਜੀ।
ਢੰਡੀ ਕਦੀਮ ਘੱਟੋ ਘੱਟ 6 ਪ੍ਰੋਗਰਾਮ ਕੀਤੇ ਆ ਤਗੜੇ।
ਠੀਕ ਹੈ।
ਹਾਂ ਇੱਕ ਪਾਸਾ ਹੀ ਕਰਤਾ ਢੰਡੀ ਕਦੀਮ ਸਾਰਾ, ਸਾਰੇ ਕਾਂਗਰਸੀ ਤੁਰ ਪਏ।
ਹਾਂ, ਵੈਰੀ ਗੁੱਡ। ਇੱਕ ਨਾ, ਹਾਂ, ਇੱਕ ਸਾਂਭਣ ਵਾਲਾ ਰਹਿ ਗਿਆ ਆਪਣੇ ਘੁਬਾਇਆ ਜਿਹੜਾ ਨਾ ਘੁਬਾ।
ਅੱਛਾ ਢਾਣੀ, ਅੱਛਾ ਢਾਣੀ ਫੂਲਾ ਸਾਰਾ ਇੱਕ ਹੋ ਗਿਆ, ਕੋਈ 2-4 ਘਰ ਉਲਟ ਰਹਿ ਗਏ।
ਠੀਕ ਹੈ।
ਤੇ ਹੋਰ ਮੈਂ ਗਿਆ ਪਹਿਲਾਂ ਕਿਹੜਾ ਪਿੰਡ ਸੀ ਆਪਣਾ, ਬੱਗੇ ਕੇ।
ਠੀਕ ਹੈ।
ਹਾਂ ਤੁਸੀਂ ਹੁਣ ਦੱਸੋ ਕਿਹੜੇ ਨੂੰ ਕਰਨਾ, ਮੈਂ ਉਹਨੂੰ ਮਿਲ ਲੈਣਾ।
ਇਹ ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇੱਕ ਅੱਜ ਸ਼ਾਮ ਨੂੰ ਤੁਹਾਨੂੰ 15-16 ਦਾ ਮੈਂਬਰ ਮਿਲਾ ਦੇਣੇ ਉੱਧਰ ਬਾਰਡਰ ਪੱਟੀ ਵਾਲੇ ਪਾਸੇ, ਸਰਪੰਚ ਮਿਲਾ ਦੇਣੇ ਰਾਤ ਨੂੰ।
ਰਾਤ ਨੂੰ ਲਿਆਓ,
ਇੱਕ ਬੇਨਤੀ ਹੋਰ ਤੋਂ, ਹਾਂ, ਇੱਕ ਹੋਰ ਬੇਨਤੀ ਹੈ, ਮੈਂ ਕਿਹਾ ਵੀ ਪੇਮੈਂਟ ਦਾ ਵੀ ਥੋੜਾ ਹੋਰ ਕਰਕੇ, ਪੇਮੈਂਟ ਨਾ ਸੀਗੀ।
ਮੈਂ ਸਿੱਧੇ ਡਰਾਇੰਗ ਰੂਮ ਚ ਬਹਾ ਦੂੰਗਾ। ਕਰ ਦਿਆਂਗੇ ਬਾਈ, ਗੱਲ ਹੀ ਕੋਈ ਨਹੀਂ।
ਹਾਂ, ਕੋਈ 8-10 ਲੱਖ ਹੁਣ ਕਰੋ ਇਕੱਠਾ ਆਪਾਂ ਨਾ, ਮੈਂ ਉਹ ਅੱਗੇ 10-10 ਹਜ਼ਾਰ।
ਮੈਂ ਕਿਹਾ ਟੈਨਸ਼ਨ ਨਾ ਲੈ, ਜਿੰਨੇ ਮਰਜ਼ੀ ਹੋ ਜਾਣ, ਤੁਸੀਂ ਲਿਆਓ
ਸੁਣੋ ਸੁਣੋ, ਮੈਂ ਕਿਹਾ ਵੀ ਉਹ ਅੱਗੇ ਤਾਂ ਜਿਹੜੇ ਦੇਣੇ ਸੀ ਉਹ ਜਿਵੇਂ ਇੱਕ ਬੰਦੇ ਤੋਰਨ ਵਾਲੇ ਆ, ਹੁਣ ਮੈਂ ਇਹਨਾਂ ਦੇ ਬਲਾਕ ਪ੍ਰਧਾਨ ਪੱਟ ਰਿਹਾ, ਮਤਲਬ ਨੇੜੇ ਤੇੜੇ ਹੀ ਆ ਕੰਮ।
ਬਸ ਬਾਈ ਜੀ। ਤੁਹਾਨੂੰ ਅੱਜ ਸ਼ਾਮ ਨੂੰ ਜਾਂ ਸੁਬਾਹ ਮਿਲ ਜਾਣਗੇ, ਬਸ
ਆਹ ਬਸ ਤੁਸੀਂ ਉਹ ਕਰੋ ਤੇ ਆਪਾਂ ਸ਼ਾਮ ਨੂੰ ਮਿਲਾਉਂਦੇ ਆ ਬਸ। ਠੀਕ ਹੈ ਜੀ।
ਬੁਲਾ ਲਓ,
ਠੀਕ ਹੈ, ਠੀਕ ਹੈ।
ਆ ਜਾਓ ਅੱਜ ਸ਼ਾਮ ਨੂੰ ਮਿਲਾਓ ਮੈਨੂੰ।
ਇੱਕ ਨਾ ਜੀ ਉਹ ਦਾਰੂ ਸਿੱਕੇ ਵਾਲਾ ਵੀ ਇਹਨਾਂ ਦਾ ਕੰਮ ਤੁਰ ਗਏ।
ਬਾਈ ਜੀ ਟੈਨਸ਼ਨ ਨਾ ਲਓ, ਅਸੀਂ ਬਣਾ ਲਈ ਡੇਢ ਦਿਨ ਮਿਥ ਲਿਆ, ਹਨੇਰੀ ਲਿਆ ਦਾਂਗੇ, ਉਦੋਂ ਪਾਸੇ ਕੋਈ ਜਾਊਗਾ ਨਹੀਂ ਹਫਤਾ।
ਹਾਂ ਬਸ ਠੀਕ ਹੈ, ਮੈਂ ਇਹ ਕਹਿ ਰਿਹਾ ਨਾ ਵੀ ਆਪਾਂ ਬੰਦਿਆਂ ਨੂੰ ਲਾਲਚ ਲਾਈਏ।
ਥੋੜਾ ਜਿਹਾ ਨਾ ਪਤਾ ਕੀ ਹੈ, ਅਸੀਂ ਪਲੈਨਿੰਗ ਨਾਲ ਚੱਲਦੇ ਹੁੰਦੇ ਬਾਈ ਜੀ, ਨਾਨ ਪਲੈਨਿੰਗ ਕੰਮ ਨਾ ਕਈ ਵਾਰੀ ਗਲਤ ਹੋ ਜਾਂਦਾ ਵੀ ਸਾਡੇ ਬੰਦੇ ਹੁਣੇ ਰੁੱਝ ਜਾਣਗੇ ਦਾਰੂ 'ਚ ਹੀ।
ਨਹੀਂ, ਹਾਂ ਹਾਂ, ਨਹੀਂ ਤੁਹਾਡੀ ਗੱਲ ਸਹੀ ਹੈ।
ਮੈਂ ਪਲੈਨਿੰਗ ਨਾਲ ਚੱਲਦਾ, ਜੇ ਇਹ ਭੁੱਲ ਜਾਂਦੀ ਆ, ਜਦੋਂ ਪਿਛਲਾ ਹਫਤਾ ਆ ਗਿਆ ਨਾ ਸਾਰੇ ਫਿਰ ਜੁਟ ਜਾਣਗੇ, ਫਿਰ ਕੋਈ ਨਹੀਂ ਜਾਊਗਾ ਇੱਕ ਹਫਤਾ ਕਿਤੇ, ਬਸ ਇਹ ਖਾਲੀ ਹੋ ਜਾਣਗੇ ਸਾਰੇ।
ਹਾਂਜੀ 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 ਹਾਂਜੀ। ਬਸ ਇਹਨਾਂ ਸਾਰਿਆਂ ਨੂੰ ਮੈਂ ਕਹਿੰਦਾ ਇਹਨਾਂ ਦਾ ਬੂਥ ਲਾਉਣ ਵਾਲਾ ਕੋਈ ਬੰਦਾ ਨਾ ਬਚੇ।
ਮੈਂ ਨਾ ਬਾਈ ਜੀ ਡਾਊਨ ਆ ਰਿਹਾ, ਪਾਲੀ ਵਾਲੇ ਵਾਲੀ ਪੰਚਾਇਤ ਰਾਤ ਰਲਾ ਲਈ ਅਸੀਂ ਸੱਚ।
ਉਹ ਹੋ ਗਈ ਸੀ ਗੱਲ ਮੇਰੀ ਵੀ, ਮੈਂ ਕੀਤਾ ਸੀ ਫੋਨ ਤੇ ਬਸ ਜਿਵੇਂ ਜੇ ਅਸੀਂ ਬੰਦੇ ਪ੍ਰਪੇਅਰ ਕਰੀ ਜਾਣੇ, ਤੁਸੀਂ ਦੱਬੀ ਤੁਰੇ ਹੋ ਕੰਮ ਨੂੰ।
ਬਸ ਤੁਸੀਂ ਬਣਾਓ ਪ੍ਰੋਗਰਾਮ, ਕੱਲ੍ਹ ਸ਼ਾਮ ਸੁਬਾਹ ਦੇ ਦੇਂਗੇ ਪੈਸੇ ਤੁਹਾਨੂੰ।
ਹਾਂ ਬਸ ਠੀਕ ਹੈ, ਠੀਕ ਹੈ, ਓਕੇ।